ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਤੋਂ, ਕਈ ਮਹੀਨਿਆਂ ਤੋਂ ਹਰ ਪਾਰਟੀ ਜੋਰਾਂ ਸ਼ੋਰਾਂ ਦੇ ਉੱਤੇ ਇਹ ਆਪਣਾ ਅ, ਕੰਮ ਕਰ ਰਹੀ ਸੀਗੀ। ਲੋਕ ਸਭਾ ਚੋਣਾਂ ਦਾ ਜਿਹੜਾ ਅੱਜ ਦਾ ਦਿਨ ਹੈ, ਇੱਕ ਜੂਨ ਦੋ ਹਜ਼ਾਰ ਚੌਵੀ ਆ ਚੁੱਕਾ ਹੈਗਾ ਤੇ ਅਸੀਂ ਕਈ ਬੂਥਾਂ ਦੇ ਉੱਤੇ ਪਹੁੰਚੇ ਹੈਗੇ ਆ। ਉਹਦੇ ਅਕੋਰਡਿੰਗਲੀ ਅਸੀਂ ਹੁਣ ਬੂਥ ਅ, ਹਾਂਜੀ ਸਰ, ਕਿੰਨਾ ਨੰਬਰ ਬੂਥ ਹੈਗਾ ਹੈ ਜੀ?
ਮੈਂ ਇਕਾਨਵੇਂ ਨੰਬਰ।
ਇਕਾਨਵੇਂ ਨੰਬਰ ਬੂਥ ਹੈਗਾ ਆ। ਤੁਹਾਡਾ ਸ਼ੁਭ ਨਾਮ ਜੀ?
ਸਤਨਾਮ ਸਿੰਘ ਔਲਖ।
ਸਤਨਾਮ ਜੀ, ਅ, ਤੁਸੀਂ ਅੱਜ ਦਾ ਜੋ ਅ, ਵੋਟਰ ਦਾ ਰੁਝਾਨ ਹੈਗਾ ਆ, ਉਹ ਸਵੇਰ ਤੋਂ ਲੈ ਕੇ ਹੁਣ ਤੱਕ ਦਾ ਕਿੰਨੀ ਕੁ VOTING ਜਿਹੜੀ ਹੈਗੀ ਆ ਪੈ ਚੁੱਕੀ ਹੈਗੀ ਹੈ, ਇਸ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਦਿਓ।
ਤਕਰੀਬਨ ਪੰਜਾਹ ਪਚਵੰਜਾ ਪਰਸੈਂਟ VOTING ਹੋ ਚੁੱਕੀ ਹੈ।
ਪੰਜਾਹ ਪਚਵੰਜਾ ਪਰਸੈਂਟ ਤੇ ਤਕਰੀਬਨ ਹੁਣ ਲਾਸਟ ਸਮਾਂ ਚੱਲ ਰਿਹਾ ਹੈਗਾ ਆ, ਅ, ਕੁਛ ਹੀ ਅ, ਸਮਝ ਲਓ ਵੀ ਕਿ ਮਿੰਟ ਜਾਂ ਇੱਕ ਘੰਟਾ ਬਚਿਆ ਹੈਗਾ ਆ, ਉਸ ਦੌਰਾਨ ਹੋਰ ਕਿੰਨੀ ਕੁ VOTING ਹੋ ਸਕਦੀ ਹੈਗੀ ਆ?
ਹੋਰ ਤਾਂ ਇੱਕਾ ਦੁੱਕਾ ਵੋਟਾਂ ਆਈਆਂ, ਤਕਰੀਬਨ ਭੁਗਤ ਗਈਆਂ।
ਜੀ, ਤੇ ਤੁਸੀਂ ਅਮ, ਸ਼੍ਰੋਮਣੀ ਅਕਾਲੀ ਦਲ ਵੱਲੋਂ ਐਜ਼ ਏ ਤੁਸੀਂ ਆਗੂ ਇੱਥੇ ਬੈਠੇ ਹੈਗੇ ਆ, ਅ, ਇਸ ਬਾਰੇ ਤੁਸੀਂ ਕਿਸ ਤਰ੍ਹਾਂ ਦੇਖਦੇ ਆ?
ਹਾਂਜੀ ਹਾਂਜੀ।
ਆਮ ਹੋਰ ਪਾਰਟੀਆਂ ਦੇ ਡਿਫਰੈਂਸ ਨੂੰ ਦੇਖਦੇ ਹੋਏ ਤੁਸੀਂ ਕਿਸ ਤਰ੍ਹਾਂ ਆਪਣੀ ਪਾਰਟੀ ਨੂੰ ਦੇਖਦੇ ਹੈਗੇ ਆ ਵੀ ਕਿੱਥੇ ਤੱਕ ਜਿੱਤ ਹਾਸਿਲ ਕਰੇਗੀ?
ਅਸੀਂ ਤਾਂ ਚਾਹੁੰਦੇ ਹਾਂ ਸਾਡੀ ਪਾਰਟੀ ਦੀ ਜਿੱਤ ਐਨ ਹੋਵੇ, ਕਿਉਂਕਿ ਲੋਕਾਂ ਦਾ ਰੁਝਾਨ ਵੀ ਕਾਫੀ ਐਤਕੀ ਬਦਲਿਆ, ਇੱਧਰ ਅਕਾਲੀ ਦਲ ਵੱਲ ਹੋਇਆ ਆ। ਤੇ ਜੋ ਅੱਗੇ ਪਿਛਲੇ ਸਮੇਂ ਇਹਨਾਂ ਕੰਮ ਕਰਾਏ ਆ, ਉਹਨਾਂ ਕੰਮਾਂ ਨੂੰ ਮੁੱਖ ਰੱਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਨੂੰ ਦੇ ਉਮੀਦਵਾਰ ਸਰਦਾਰ ਮਹਿੰਦਰ ਸਿੰਘ ਕੇਪੀ ਨੂੰ ਜੇਤੂ ਬਣਾਇਆ ਜਾਊਗਾ।
ਪਿਛ ਜੀ, ਤੁਸੀਂ ਜਿਸ ਤਰ੍ਹਾਂ ਕਿ ਕਿਹਾ ਵੀ ਪਿਛਲੇ ਅ, ਸਾਲਾਂ ਦੇ ਵਿੱਚ ਜੋ ਕੰਮ ਹੋਏ ਹੈਗੇ ਆ, ਅ, ਅੱਜ ਦੀ ਜੋ ਮੌਜੂਦਾ ਸਰਕਾਰ ਹੈਗੀ ਆ ਉਹ ਬਹੁਤ ਵੱਡੇ ਦਾਅਵੇ ਕਰ ਰਹੀ ਹੈਗੀ ਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਦਾਅਵੇ ਕਰ ਰਹੀ ਹੈ, ਕੁਛ ਹੈ ਨਹੀਂ, ਦੇਖਦੇ ਹੀ ਆ ਤੁਸੀਂ ਸਾਹਮਣੇ। ਸਿਰਫ ਉਹ ਜਿਹੜਾ ਹੈਗਾ ਆ ਸ਼ੋਸ਼ੇਬਾਜ਼ੀ ਆ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਜੀ, ਤੁਹਾਡੇ ਨਾਲ ਹਾਂਜੀ ਭਾਜੀ ਬੈਠੇ ਨੇ।
ਬਾਬਾ ਗੁਰਦਰਸ਼ਨ ਸਿੰਘ ਜੀ ਧਨੋਆ।
ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਗੁਰਦਰਸ਼ਨ ਸਿੰਘ ਧਨੋਆ। ਗੁਰਦਰਸ਼ਨ ਸਿੰਘ ਧਨੋਆ ਜੀ।
ਹਾਂਜੀ, ਅੱਜ ਦੇ ਮਾਹੌਲ ਨੂੰ ਦੇਖਦੇ ਹੋਏ ਵੋਟਰ ਬੜਾ ਸਮਾਰਟ ਹੋ ਚੁੱਕਾ ਹੈਗਾ ਆ, ਬੜਾ ਪੜ੍ਹਿਆ ਲਿਖਿਆ ਅ, ਸੂਝਵਾਨ ਹੈਗਾ, ਅ, ਉਸ ਨੂੰ ਦੇਖਦੇ ਹੋਏ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਵੋਟਰ ਬੜਾ ਸਿਆਣਾ ਆ, ਸੂਝਵਾਨ ਆ, ਤੁਹਾਡੀ ਗੱਲ ਬਿਲਕੁਲ ਠੀਕ ਆ, ਪਰ ਫਿਰ ਵੀ ਜਿਹੜਾ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਦਾ ਰੁਝਾਨ ਹੈ ਇਸ ਵੇਲੇ ਵੋਟਾਂ ਦੇ ਵਿੱਚ ਬਹੁਤ ਉਤਸ਼ਾਹ ਆ ਅਤੇ ਜੋ ਕੁਛ ਸਾਡੇ ਦੇਖਣ ਵਿੱਚ ਆਇਆ ਵੀ ਬਹੁਤ ਉਤਸ਼ਾਹ ਨਾਲ ਵੋਟਾਂ ਪਈਆਂ ਅੱਜ।
ਅਤੇ ਤਕਰੀਬਨ ਪੰਜਾਹ ਤੋਂ ਉੱਪਰ ਹੀ ਪਰਸੈਂਟੇਜ ਵੋਟ ਹੋਈ ਆ।
ਜੀ।
ਹਾਂਜੀ।
ਜਿਸ ਤਰ੍ਹਾਂ ਕਿ ਕੰਮ ਕਰਨ ਦੀ ਗੱਲ ਕਰੀਏ, ਜੇ ਪਾਰਟੀ ਜਿੱਤਦੀ ਹੈਗੀ ਆ ਤਾਂ ਤੁਹਾਡਾ ਕੀ ਜੋ ਕਿ ਕੈਂਡੀਡੇਟ ਵੱਲੋਂ ਕੁਛ ਹਿਦਾਇਤਾਂ ਦਿੱਤੀਆਂ ਗਈਆਂ ਹੋਣਗੀਆਂ ਜਾਂ ਕੁਛ ਏਜੰਡਾ, ਕੁਛ ਮੁੱਦੇ, ਉਸ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਜੇ ਸਾਡੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਜਿੱਤਦੀ ਆ ਤਾਂ ਸਾਡੇ ਕੈਂਡੀਡੇਟ ਸਾਹਿਬ ਨੇ ਗੱਲ ਕਹੀ ਆ ਵੀ ਜਿਹੜੇ ਵੀ ਪਿਛਲੇ ਕੰਮ ਅਧੂਰੇ ਰਹਿ ਚੁੱਕੇ ਨੇ, ਅਸੀਂ ਉਹਨਾਂ ਨੂੰ ਪੂਰਾ ਕਰਾਂਗੇ ਔਰ ਆਪਣੇ ਕੀਤੇ ਹੋਏ ਵਾਅਦਿਆਂ 'ਤੇ ਪੂਰਾ ਉਤਰਾਂਗੇ, ਔਰ ਉਤਰਦੇ ਵੀ ਰਹੇ ਆ, ਉਹ ਅਗਾਂਹ ਵੀ ਉਤਰਨਗੇ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਹੈਗੇ ਆ, ਇੰਨੀ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਜੀ।
ਆਪ ਠੀਕ ਆ, ਆਪ ਜੀ ਦਾ ਬਹੁਤ ਬਹੁਤ ਧੰਨਵਾਦ, thank you ਜੀ।
ਇਸ ਤਰ੍ਹਾਂ ਕਿ ਸਾਹਮਣੇ ਨੱਬੇ ਇਕਾਨਵੇਂ ਬੂਥ ਕਾਊਂਟਰ ਇਹ ਅਸੀਂ ਪਹੁੰਚੇ ਹੈਗੇ ਆ ਭਾਜਪਾ ਦਾ, ਗੱਲਬਾਤ ਕਰਦੇ ਹੈਗੇ ਆ। ਹਾਂਜੀ,
ਹਾਂਜੀ,
ਜਿਸ ਤਰ੍ਹਾਂ ਕਿ ਗਰਮੀ ਦਾ ਮੌਸਮ ਹੈਗਾ, ਬਹੁਤ ਹੀ ਤੇਜ਼ੀ ਦੇ ਨਾਲ ਗਰਮੀ ਪੈ ਰਹੀ ਹੈਗੀ ਆ ਅਤੇ ਅੱਜ ਦਾ ਦਿਨ ਦਾ ਸਾਰਿਆਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ, ਅਤੇ ਸਵੇਰ ਤੋਂ ਲੈ ਕੇ ਹੁਣ ਤੱਕ ਕਿੰਨੇ ਪਰਸੈਂਟ VOTING ਹੋ ਚੁੱਕੀ ਹੈਗੀ ਆ ਜੀ?
ਸਾਡੀ ਜੀ ਸਵੇਰ ਤੋਂ ਲੈ ਕੇ ਇਸ ਵੇਲੇ ਤੱਕ ਪਚਵੰਜਾ ਪਚਵੰਜਾ ਪਰਸੈਂਟ ਤੋਂ ਟੱਪ ਚੁੱਕੀ ਆ।
ਟੋਟਲ ਇਸ ਕਾਊਂਟਰ 'ਤੇ ਜੇ ਕਹੀਏ ਆਪਾਂ ਬੂਥ ਦੀ ਗੱਲ ਕਰੀਏ ਤਾਂ ਕਿੰਨੀ ਕੁ ਵੋਟ ਹੈਗੀ ਆ
ਇੱਥੇ ਵੋਟ ਹੈਗੀਆਂ ਅੱਠ ਸੌ ਚੌਦਾਂ ਵੋਟਾਂ,
ਅਤੇ ਉਹਦੇ ਵਿੱਚੋਂ ਤਕਰੀਬਨ ਕਿੰਨੀ ਕੁ ਪੈ ਚੁੱਕੀ ਹੈਗੀ ਆ?
ਤਕਰੀਬਨ ਪੰਜ ਸੌ ਪੈ ਚੁੱਕੀ ਹੈਗੀ ਹੈ।
ਅਤੇ ਤੁਸੀਂ ਆਪਣੀ ਪਾਰਟੀ ਭਾਜਪਾ ਦੇ ਵੱਲੋਂ ਬੈਠੇ ਹੈਗੇ ਆ ਅਤੇ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੈਗੇ ਆ ਕਿ ਵੋਟਰ ਦੀ?
ਸਾਡਾ ਬਹੁਤ ਵਧੀਆ ਕੰਡੀਸ਼ਨ ਆ ਜੀ ਇਹਦੇ ਵਿੱਚ। ਸਾਡੀ ਇਹ ਕਿਸੇ ਦੇ ਹੋਰ ਦੇਖ ਲਓ, ਕਿਸੇ ਚੈਨਲ 'ਤੇ ਵੀ ਇਹਦਾ ਤੇ ਕਾਊਂਟਰ 'ਤੇ ਦੇਖ ਲਓ, ਕੋਈ ਬੰਦਾ ਵੋਟ ਤੇ ਪਾਉਣ ਦੇ ਬਾਰੇ ਨਹੀਂ ਹੈਗਾ। ਅਸੀਂ ਆਪਣੇ ਅਸੀਂ ਸਵੇਰ ਤੋਂ ਰਸ਼ ਦੇ ਵਿੱਚ ਬੈਠੇ ਹਾਂ।
ਹਾਂਜੀ,
ਬਾਕੀ ਜੋ ਕਰਨਾ ਪਰਮਾਤਮਾ ਨੇ ਕਰਨਾ ਤਾਂ ਠੀਕ ਹੀ ਕਰਨਾ ਹੈਗਾ। ਪਰ ਵੋਟ ਦੇ ਵਿੱਚ ਬੜਾ ਉਤਸ਼ਾਹ ਹੈਗਾ, ਬੜੀ ਤੇਜ਼ੀ ਨਾਲ ਹਾਲੇ ਤੀਕਰ ਵੀ ਵੋਟ ਜਿਹੜੀ ਆ ਨਾ ਘਰੋਂ ਆ ਰਹੀ ਆ ਉਹ।
ਵੋਟਰ ਜਿੱਦਾਂ ਕਿ ਦੁਪਹਿਰੇ ਨਹੀਂ ਕਿਤੇ ਵੀ ਨਜ਼ਰ ਆਇਆ ਹੈਗਾ ਆ ਬੂਥਾਂ 'ਤੇ, ਗਰਮੀ ਤੇਜ਼ ਸੀਗੀ, ਹੁਣ ਜਿਹੜਾ ਹੈਗਾ ਮਾਹੌਲ ਜਿਹੜਾ ਠੰਡਾ ਹੋ ਚੁੱਕਾ ਹੈਗਾ ਅਤੇ ਉਹਦੇ ਮੁਤਾਬਿਕ ਜਿਹੜਾ ਹੈਗਾ ਵੋਟਰ ਪਹੁੰਚ ਰਿਹਾ ਹੈਗਾ।
ਹਾਂਜੀ ਹਾਂਜੀ, ਗਰਮੀ ਬਹੁਤ ਜ਼ਿਆਦਾ ਸੀਗੀ, ਵੋਟ ਘਰੋਂ ਨਿਕਲ ਰਹੀ, ਵੋਟ ਘਰੋਂ ਨਿਕਲ ਰਹੀ ਆ ਜੀ। ਹੁਣ ਤਾਂ ਦੁਪਹਿਰੇ ਜਿਹੜਾ ਇੱਕ ਵਜੇ, ਇੱਕ ਤੋਂ ਦੋ ਜਿਹੜਾ ਵੋਟ ਬੜਾ ਗਰਮ ਸੀਗਾ, ਬਹੁਤ ਹੀ ਜ਼ਿਆਦਾ ਗਰਮੀ ਸੀ। ਅੱਜ ਗਰਮੀ ਵੀ ਜਿਹੜੀ ਸੀਗੀ ਸਿਰਾ ਲੱਗਿਆ ਹੋਇਆ ਤਾਂ ਵੋਟ ਦਾ ਵੀ ਉਤਸ਼ਾਹ ਬੜਾ ਸੀਗਾ। ਤਾਂ ਜਿਹੜਾ ਹੁਣ ਚਾਰ ਤੋਂ ਲੱਗੇ ਪੰਜ ਵਜੇ ਤੱਕ ਜਿਹੜੀ ਵੋਟ ਦਾ ਉਤਸ਼ਾਹ ਹੈਗਾ ਲੱਗੇ ਸਾਡੇ
ਤੁਹਾਡੇ ਹਿਸਾਬ ਨਾਲ ਕਿੰਨੀ ਕੁ ਹੋਰ ਵੋਟ ਪੈ ਜਾਏਗੀ?
ਸਾਡੇ ਹਿਸਾਬ ਨਾਲ ਤਕਰੀਬਨ ਤਾਂ ਸੌ ਕੁ ਦੇ ਲਾਗੇ ਛਾਗੇ ਵੋਟ ਹੋਰ ਪੈ ਜਾਊਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ।
Thank you, thank you ਜੀ।
ਜਿਸ ਤਰ੍ਹਾਂ ਕਿ ਅਸੀਂ ਪਹੁੰਚ ਚੁੱਕੇ ਹੈਗੇ ਆ government primary smart school Nakodar ਸਬਜ਼ੀ ਮੰਡੀ ਵਿਖੇ, ਤੁਸੀਂ ਸਾਹਮਣੇ ਤਸਵੀਰਾਂ ਦੇਖ ਰਹੇ ਹੋ ਸਾਡੇ ਚੈਨਲ VISHAV BHARAT TV ਰਾਹੀਂ।
ਸ਼ਾਮ ਦੇ ਤਕਰੀਬਨ ਸਾਢੇ ਚਾਰ ਦਾ ਟਾਈਮ ਹੋ ਚੁੱਕਾ ਹੈਗਾ ਆ ਅਤੇ ਇਸ ਦੇ ਵਿੱਚ ਬਹੁਤ ਹੀ ਸ਼ਾਂਤਮਈ ਢੰਗ ਦੇ ਨਾਲ ਪਬਲਿਕ ਵੱਲੋਂ VOTING ਹੋ ਰਹੀ ਹੈਗੀ ਆ ਅਤੇ ਇਸ ਨੂੰ ਮੱਦੇ ਨਜ਼ਰ ਰੱਖਦੇ ਹੋਏ, ਹਾਂਜੀ, ਗੱਲ ਕਰਦੇ ਹੈਗੇ ਆ।
ਹਾਂਜੀ ਸਰ ਜੀ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਸੁਰਜੀਤ ਸਿੰਘ ਜੀ, ਤੁਸੀਂ ਅੱਜ ਜਿੱਦਾਂ ਕਿ ਹੁਣ ਇਸ ਵੇਲੇ ਤੁਸੀਂ ਪਹੁੰਚੇ ਹੈਗੇ ਆ, ਕੀ ਕਿੱਦਾਂ ਦੇਖਦੇ ਹੈਗੇ ਆ ਇਸ ਨੂੰ?
ਸਰ, ਇੱਕ ਤਾਂ ਸਵੇਰੇ ਗਰਮੀ ਬਹੁਤ ਸੀ ਅਤੇ ਹੁਣ ਮਾੜਾ ਜਿਹਾ ਠੰਡਾ ਹੋਇਆ ਤਾਂ ਹੁਣ ਆਏ ਆ।
ਅੱਛਾ ਜੀ। ਠੀਕ ਹੈ।
ਵਧੀਆ।
ਅਤੇ ਤੁਸੀਂ ਪਾਰਟੀਆਂ ਦਾ ਜਿੱਦਾਂ ਕਸ਼ਮਕਸ਼ ਸੀਗੀ ਕਾਫੀ, ਅਤੇ ਉਸ ਨੂੰ ਦੇਖਦੇ ਹੋਏ ਕਿੱਧਰ ਤੁਹਾਡਾ ਰੁਝਾਨ ਹੈਗਾ ਆ?
ਸਰ, ਸਾਡਾ ਰੁਝਾਨ ਤਾਂ ਬੰਦੇ ਵੱਲ ਆ, ਪਾਰਟੀ ਨਹੀਂ ਪਾਏ ਤਾਂ ਸਾਰੇ ਦਲ ਬਦਲੂ ਆ।
ਹਾਂ, ਅੱਛਾ ਜੀ,
ਸਾਰੇ ਹੀ ਇੱਕ ਦੂਜੇ ਪਾਰਟੀ ਜਿੱਦਾਂ ਪਾਸਾ ਭਰੀ ਆ, ਉੱਧਰ ਜਾਣ ਵਾਲੇ ਪਾਸੇ ਆ ਜੀ ਇਹ।
ਠੀਕ ਹੈ ਜੀ। ਅਤੇ ਤੁਸੀਂ ਚਿਹਰੇ ਨੂੰ ਦੇਖ ਕੇ ਯਾਨੀ ਕਿ VOTING ਕਰ ਰਹੇ ਹੈਗੇ ਆ, ਅਤੇ ਇਸ ਬਾਰੇ ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਹਾਂ, ਜਿਹੜਾ ਬੰਦਾ ਕੰਮ ਕਰੂਗਾ ਜੀ। ਦੱਸੋ ਸਰ, ਕੀ ਕਹੀਏ ਜੀ ਇਹਦੇ ਬਾਰੇ ਵੀ ਜਿਹੜਾ ਬੰਦਾ ਸਾਡੇ ਸ਼ਹਿਰ ਦਾ, ਸਾਡੇ ਹਲਕੇ ਦਾ ਸੁਧਾਰ ਕਰੂਗਾ, ਜਿੱਦਾਂ ਕੰਮ ਕਰੇਗਾ ਜੀ, ਉਹ
ਹਾਂਜੀ, ਠੀਕ ਹੈ, ਕੰਮ ਕਰੇਗਾ, ਯਾਨੀ ਕਿ ਕੰਮ ਜੋ ਹੋਣਗੇ ਬੋਲਣਗੇ ਤਾਂ ਉੱਧਰ VOTING ਜਿਹੜੀ ਹੈਗੀ ਆ।
ਕੰਮ ਬੋਲਣਗੇ ਜੀ, ਅੱਗੋਂ ਵੋਟ ਉਹਨੂੰ ਮਿਲੂਗੀ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜਾਣਕਾਰੀ ਦਿੱਤੀ ਜੀ।
ਹਲੋ ਜੀ।
ਤੁਸੀਂ ਕੀ ਕਹਿਣਾ ਚਾਹੋਗੇ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੈਗੇ ਆ?
ਹਾਂ, ਸਤਿ ਸ਼੍ਰੀ ਅਕਾਲ ਜਨਾਬ, ਮੇਰਾ ਨਾਮ ਹੈਗਾ ਹਰਪ੍ਰੀਤ ਸਿੰਘ।
ਹਾਂਜੀ
ਬਹੁਤ ਵਧੀਆ ਸਰ ਜੀ ਚੱਲ ਰਿਹਾ ਵਾ, ਲੋਕਾਂ ਦੇ ਵਿੱਚ ਉਤਸ਼ਾਹ ਹੈਗਾ ਭਾਰੀ। ਪਰ ਆਹ ਜਿਹੜੀ ਅੱਜ ਕੱਲ੍ਹ ਆਹ ਜਲੰਧਰ ਦੇ ਵਿੱਚ ਹੀ ਦੇਖ ਲਓ ਤੁਸੀਂ, ਬਹੁਤ ਹੋਇਆ ਵਾ ਦਲ ਬਦਲੂ ਵਾਲਾ ਹਿਸਾਬ ਹੈ। ਇੱਕ ਪਾਰਟੀ 'ਚੋਂ ਦੂਜੀ ਪਾਰਟੀ 'ਚ ਜਾ ਕੇ ਉਹਦੇ ਵਿੱਚੋਂ ਖੜ੍ਹੇ ਹੋ ਗਏ ਆ।
ਜੀ ਜੀ
ਜਿੱਦਾਂ ਹੁਣ ਪਾਰਟੀਆਂ ਦੇ ਵਿੱਚ ਜਿਹੜੇ ਪੁਰਾਣੇ ਬੰਦੇ ਸੀ, ਉਹਨਾਂ ਨੂੰ ਨਹੀਂ ਇਹਨਾਂ ਨੇ ਦਿੱਤਾ ਹੈਗਾ ਆਪਣਾ ਜਿੱਦਾਂ ਖੜ੍ਹੇ ਹੋਣ ਦਾ ਮੌਕਾ।
ਜੀ,
ਜਿਹੜਾ ਪਾਰਟੀ ਬਦਲ ਕੇ ਆਇਆ ਵਾ, ਨਾਲ ਹੀ ਉਹਨੂੰ ਫਟ ਦੇਣੀ ਸੀਟ ਦੇ ਦਿੱਤੀ ਇਹਨਾਂ ਨੇ।
ਠੀਕ ਹੈ। ਤੁਸੀਂ ਕਹਿ ਸਕਦੇ ਕਿ ਚਿਹਰੇ ਨੂੰ ਦੇਖ ਰਹੇ ਹੈਗੇ ਆ ਵੀ ਚਿਹਰੇ ਨੂੰ ਕਿਸ ਨੂੰ ਤੁਸੀਂ VOTING ਕੀਤੀ ਹੈਗੀ ਆ, ਕੁਛ ਦੱਸ ਸਕਦੇ ਹੈਗੇ?
ਜੀ ਜੀ ਬਿਲਕੁਲ ਜੀ, ਬਿਲਕੁਲ। ਨਹੀਂ, ਇਹ ਤਾਂ ਚਲੋ ਹੁਣ ਅੰਦਰ ਦਾ, ਇਹ ਤਾਂ ਅੰਦਰ ਦਾ ਮਸਲਾ ਜੀ, ਇਹ ਤਾਂ ਆਪਾਂ ਨਹੀਂ ਆਪਾਂ ਸ਼ੇਅਰ ਕਰ ਸਕਦੇ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਪਰ ਉੱਦਾਂ ਇਹ ਆ ਵੀ ਚਲੋ ਜਿਹੜਾ ਬੰਦਾ ਵੀ ਜਿੱਤਦਾ, ਉਹਨੂੰ ਲੋਕਾਂ ਦੀ ਸਾਰ ਲੈਣੀ ਚਾਹੀਦੀ ਹੈ। ਲੋਕੀ ਐਡੀ ਧੁੱਪੇ ਆ ਕੇ ਵੋਟਾਂ ਪਾਉਂਦੇ ਪਏ ਆ ਅਤੇ ਮੁੜ ਕੇ ਜਦੋਂ ਲੋਕੀ ਇਹਨਾਂ ਕੋਲ ਕੰਮ ਲੈਣ ਵਾਸਤੇ ਜਾਂਦੇ ਆ ਤਾਂ ਉਦੋਂ ਇਹ ਸਿੱਧੇ ਮੂੰਹ ਗੱਲ ਨਹੀਂ ਕਰਦੇ ਹੈਗੇ। ਇਹ ਸੁਨੇਹਾ ਜ਼ਰੂਰ ਪਹੁੰਚਾ ਦਿਓ ਮੇਰਾ।
ਜੀ, ਇਹ ਤੁਹਾਡੇ ਰਾਹੀਂ ਆ, ਤੁਸੀਂ ਇਹ ਜਿਹੜਾ ਸੁਨੇਹਾ ਹੈ ਸਾਡੇ ਮਾਧਿਅਮ ਰਾਹੀਂ ਪਹੁੰਚਾਵਾਂਗੇ
ਹਾਂਜੀ ਹਾਂਜੀ, ਇਹ ਬਹੁਤ ਜ਼ਰੂਰੀ ਹੈ ਜੀ ਇਹ ਸੁਨੇਹਾ ਵੀ ਲੋਕਾਂ ਦੀ ਵੀ ਸਾਰ ਮੁੜ ਕੇ ਲੈਣੀ ਚਾਹੀਦੀ ਹੈ। ਜਿੱਦਾਂ ਵੋਟਾਂ ਦਾ ਦੋ ਮਹੀਨੇ ਪਹਿਲਾਂ ਇਹ ਲੋਕਾਂ ਦੇ ਹੱਥ ਜੋੜਦੇ ਆ ਅਤੇ ਮੁੜ ਕੇ ਜਦੋਂ ਲੋਕੀ ਜਾਂਦੇ ਇਹਨਾਂ ਕੋਲ ਕੰਮ ਲੈਣ ਵਾਸਤੇ, ਉਦੋਂ ਨਹੀਂ ਇਹ ਸਿੱਧੇ ਮੂੰਹ ਗੱਲ ਕਰਦੇ ਹੈਗੇ।
ਜੀ।
ਇਹਨਾਂ ਨੂੰ ਲੋਕਾਂ ਦੀ ਸਾਰ ਲੈਣੀ ਚਾਹੀਦੀ ਆ।
ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ। ਤੁਸੀਂ ਇਹ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ ਵੀ ਸ਼ਾਮ ਦਾ ਟਾਈਮ ਹੈਗਾ ਆ, ਬਹੁਤ ਹੀ ਸ਼ਾਂਤਮਈ ਢੰਗ ਦੇ ਨਾਲ ਇਹ VOTING ਜਿਹੜੀ ਹੈਗੀ ਆ, ਕਾਸਟਿੰਗ ਹੋ ਰਹੀ ਹੈਗੀ ਆ। ਉਸ ਵਿੱਚ ਜੋ ਕਿ ਵੋਟਰ ਸੀਗਾ, ਗਰਮੀ ਦੇ ਕਾਰਨ ਕਿਤੇ ਨਾ ਕਿਤੇ ਇਹ ਦੁਪਹਿਰੇ ਜਿਹੜਾ ਆ ਮਾਹੌਲ ਨਹੀਂ ਦੇਖਣ ਨੂੰ ਮਿਲਿਆ। ਹੁਣ ਜਿਹੜਾ ਆ ਵੀ ਕਿ ਅ, ਤੁਸੀਂ ਸਾਹਮਣੇ ਦੇਖ ਸਕਦੇ ਹੋ ਤਸਵੀਰਾਂ, VOTING ਕਰਨ ਵਾਸਤੇ ਅ, ਆਮ ਪਬਲਿਕ ਜਿਹੜੀ ਹੈਗੀ ਆ ਘਰਾਂ ਚੋਂ ਬਾਹਰ ਨਿਕਲਣਾ ਸ਼ੁਰੂ ਹੋ ਗਈ ਆ ਤੇ ਲਾਸਟ ਦੇ ਕੁਛ ਚੰਦ ਕੁਛ ਮਿੰਟ ਜਿਹੜੇ ਹੈਗੇ ਆ ਬਚੇ ਹੈਗੇ ਆ VOTING ਵਾਸਤੇ। ਸੋ ਤੁਸੀਂ ਇਹ ਤਸਵੀਰਾਂ ਸਾਹਮਣੇ ਦੇਖ ਸਕਦੇ ਹੈਗੇ ਆ, ਹਰ ਬੂਥ ਦੇ ਉੱਤੇ ਇਸੇ ਢੰਗ ਦੇ ਨਾਲ ਬਹੁਤ ਹੀ ਸ਼ਾਂਤਮਈ ਢੰਗ ਦੇ ਨਾਲ ਪ੍ਰਸ਼ਾਸਨ ਵੱਲੋਂ ਬਹੁਤ ਹੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ, ਅ, ਜਿਸ ਦੇ ਨਾਲ ਕਿ ਹਰ ਵੋਟਰ ਬੜਾ ਆਸਾਨੀ ਦੇ ਨਾਲ ਬਹੁਤ ਹੀ ਅ, ਬਿਨਾਂ ਧੱਕਾ ਮੁੱਕੀ ਤੋਂ ਅ, ਸਾਹਮਣੇ ਜਿਹੜਾ ਹੈਗਾ ਆ ਵੀ ਇਹ ਆਪਣੀ VOTING ਕਰ ਰਿਹਾ ਹੈਗਾ ਆ। ਸੋ ਅਸੀਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਨਕੋਦਰ ਸਬਜ਼ੀ ਮੰਡੀ ਤੋਂ, ਅ, ਨਕੋਦਰ ਵਿਖੇ ਤੋਂ। ਅ, ਤੁਸੀਂ ਸੋ ਇਹ ਜੋ ਵੀ ਜਿਸ ਤਰ੍ਹਾਂ ਕਿ ਤੁਸੀਂ ਤਸਵੀਰਾਂ ਸਾਰੀਆਂ ਸਾਹਮਣੇ ਦੇਖ ਹੀ ਰਹੇ ਹੋ, ਅ, ਆਮ ਪਬਲਿਕ ਜਿਹੜੀ ਹੈਗੀ ਆ ਕਿ ਅ, ਘਰਾਂ ਦੇ ਵਿੱਚੋਂ ਹੁਣ ਬਾਹਰ ਨਿਕਲ ਕੇ ਆ ਰਹੀ ਹੈਗੀ ਆ VOTING ਵਾਸਤੇ। ਅ, ਸਾਹਮਣੇ ਜੋ ਕਿ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਸਾਡੇ ਚੈਨਲ ਰਾਹੀਂ, ਅ, ਕਿਉਂਕਿ ਦੁਪਹਿਰੇ ਗਰਮੀ ਵੀ ਬਹੁਤ ਜ਼ਿਆਦਾ ਸੀਗੀ ਤੇ ਅ, ਇਸ ਦਾ ਜੋ ਕਿ ਅ, ਪ੍ਰਭਾਵ ਦੇਖਣ ਨੂੰ ਮਿਲਿਆ ਦੁਪਹਿਰੇ, ਤੇ ਹੁਣ ਜਿਹੜਾ ਆ ਵੀ ਆਮ ਪਬਲਿਕ ਜਿਹੜੀ ਹੈਗੀ ਆ ਆਪਣੇ VOTING ਕਰਨ ਵਾਸਤੇ ਅ, ਹਰ ਬੂਥ ਦੇ ਉੱਪਰ ਅ, ਤੇਜ਼ੀ ਦੇ ਨਾਲ ਪਹੁੰਚ ਰਹੀ ਹੈਗੀ ਆ। ਸੋ ਇਹ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਹਾਂਜੀ, ਸਾਡੇ ਨਾਲ ਜੁੜ ਚੁੱਕੇ ਨੇ ਲਾਡੀ ਜੀ।
ਹਾਂਜੀ ਸਰ ਜੀ।
ਅ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ VOTING ਕਰਕੇ ਆਏ ਹੈਗੇ ਆ।
ਹਾਂਜੀ ਹਾਂਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਮੇਰਾ ਪੰਜਾਹ ਸੱਠ ਪਰਸੈਂਟ ਹੋ ਚੁੱਕੀ ਆ VOTING ਅਤੇ ਕਾਫੀ ਲੋਕਾਂ ਦੇ ਵਿੱਚ ਉਤਸ਼ਾਹ ਐਤਕੀ ਪਾਇਆ ਜਾ ਰਿਹਾ ਜੀ।
ਅ, ਤੁਸੀਂ ਅ, ਕਿਸ ਤਰ੍ਹਾਂ ਦੇਖਦੇ ਆ ਪਾਰਟੀਆਂ ਦਾ ਜਿੱਦਾਂ ਕਿ ਜ਼ੋਰ ਲੱਗਾ ਹੋਇਆ ਕਾਫੀ, ਤੇ ਉਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੈਗੇ ਆ?
ਮੇ ਮੇਰਾ ਖਿਆਲ
ਤੁਸੀਂ ਕਿਸ ਪਾਰਟੀ ਨੂੰ ਸਮਰਥਨ ਕਰਦੇ ਹੈਗੇ ਆ?
ਦੇਖੋ, ਮੈਂ ਤਾਂ ਅਕਾਲੀ ਦਲ ਨੂੰ ਕਰਦਾ ਹਾਂ ਅਤੇ ਕੋਈ ਗੱਲ ਨਹੀਂ, ਪਰ ਇਸ ਵੇਲੇ ਜਿਹੜੀਆਂ ਮੈਨੂੰ ਲੱਗਦਾ ਆ ਸਾਰੀਆਂ ਪਾਰਟੀਆਂ ਆਪੋ ਆਪਣੇ ਜ਼ੋਰ ਲਾ ਰਹੀਆਂ ਆ ਅਤੇ ਕਿਸਮਤ ਚਾਰ ਤਰੀਕ ਨੂੰ ਪਤਾ ਲੱਗ ਜੂਗਾ ਜੀ।
ਠੀਕ ਜੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਅ, ਸਾਡੇ ਚੈਨਲ ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ ਕਿ ਇੱਕ ਇੱਕ ਅ, ਵੋਟ ਜਿਹੜੀ ਹੈਗੀ ਆ ਉਹ ਹਰ ਕੋਈ ਪਾਉਣਾ ਚਾਹੁੰਦਾ ਹੈਗਾ ਆ। ਅ, ਉਸ ਦੇ ਵਿੱਚ ਤੁਸੀਂ ਇਹ ਤਸਵੀਰਾਂ ਸਾਹਮਣੇ ਦੇਖ ਸਕਦੇ ਹੋ ਕਿ ਹਰ ਇੱਕ ਇਨਸਾਨ ਜਿਹੜਾ ਪਹੁੰਚ ਰਿਹਾ ਹੈਗਾ ਆਪਣੀ ਸਹੀ VOTING, ਅ, ਸਹੀ ਵੋਟ ਯੂਜ਼ ਕਰਨ ਵਾਸਤੇ। ਅ, ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਸ਼ਾਮ ਦਾ ਲਾਸਟ ਟਾਈਮ ਜਿਹੜਾ ਹੈ ਪਹੁੰਚ ਚੁੱਕਾ ਹੈਗਾ, ਲਾਗੇ ਹੋ ਚੁੱਕਾ ਹੈ। ਉਸ ਨੂੰ ਸਹੀ ਆਪਣੀ ਵੋਟ ਦਾ ਇਸਤੇਮਾਲ ਕਰਨ ਵਾਸਤੇ ਅ, ਹਰ ਇਨਸਾਨ ਇੱਥੇ ਪਹੁੰਚ ਰਿਹਾ ਹੈਗਾ।